ਰਣੌਤ ਦੇ ਬਿਹਾਫ ਤੇ ਉਹਨਾਂ ਦੇ ਐਡਵੋਕੇਟ ਅਪੀਅਰ ਹੋਏ ਸੀ ਜੀ ਅੱਜ ਕੋਰਟ ਦੇ ਵਿੱਚ। ਉਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਸੀ ਕੋਰਟ ਦੇ ਵਿੱਚ ਵੀ ਕੰਗਨਾ ਰਣੌਤ ਨੂੰ ਪੇਸ਼ੀ ਤੋਂ ਛੋਟ ਮਿਲ ਸਕੇ ਤੇ ਉਹਨਾਂ ਨੇ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ। ਕੋਰਟ ਨੇ ਉਹਦੇ ਐਪਲੀਕੇਸ਼ਨ ਦਾ ਸਾਡੇ ਤੋਂ ਜਵਾਬ ਲਿਆ ਸੀ ਤੇ ਅਸੀਂ ਜਵਾਬ ਦੇ ਵਿੱਚ ਇਹੀ ਕਿਹਾ ਸੀ, ਇਹ ਵਾਇਲੇਸ਼ਨ ਆਫ ਲਾਅ ਹੈ, ਪਰ ਸੀਆਰਪੀਸੀ ਦੇ ਵਿੱਚ ਇਹਦਾ ਕੋਈ ਪ੍ਰੋਸੀਜਰ ਹੈ ਨਹੀਂ, ਬਾਕੀ ਇਨੀਸ਼ੀਅਲ ਸਟੇਜ ਹੈ, ਉਹਨੂੰ ਇਨੀਸ਼ੀਅਲ ਸਟੇਜ ਤੇ ਇਹ ਛੋਟ ਨਹੀਂ ਮਿਲਣੀ ਚਾਹੀਦੀ। ਤੇ ਕੋਰਟ ਨੇ ਉਹਨਾਂ ਦੀ ਐਪਲੀਕੇਸ਼ਨ ਡਿਸਮਿਸ ਕੀਤੀ ਹੈ ਤੇ ਉਹਨਾਂ ਨੂੰ ਸਿਰਫ ਇੱਕ ਦਿਨ ਦੀ ਜਿਹੜੀ ਹੈ ਹਾਜ਼ਰੀ ਤੋਂ ਛੋਟ ਦਿੱਤੀ ਹੈ ਤੇ ਨੈਕਸਟ ਡੇਟ ਤੇ ਅਪੀਅਰ ਹੋਣ ਲਈ ਕਿਹਾ ਜੀ।
ਅਗਲੀ ਡੇਟ ਕਦੋਂ ਦੀ ਪਈ ਹੈ?
ਅਗਲੀ ਡੇਟ ਇਹਦੇ 'ਚ 27 ਅਕਤੂਬਰ ਡੇਟ ਫਿਕਸ ਕੀਤੀ ਹੈ ਜੀ ਕੋਰਟ ਨੇ।
ਉਹਦੇ ਵਿੱਚ ਕੀ ਕਿਹਾ ਗਿਆ?
ਕੋਰਟ ਨੇ ਉਹਨਾਂ ਦੇ ਕੰਗਨਾ ਰਣੌਤ ਦੇ ਵਕੀਲ ਸਾਹਿਬ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਉਹਨਾਂ ਦੀ ਅੱਜ ਫਿਲਹਾਲ ਅੱਜ ਦੀ ਪੇਸ਼ੀ ਦੀ ਜਿਹੜੀ ਉਹਨਾਂ ਨੂੰ ਛੋਟ ਮਿਲੀ ਹੈ, ਨੈਕਸਟ ਡੇਟ ਤੇ ਉਹਨਾਂ ਨੂੰ ਅਪੀਅਰ ਹੋਣ ਲਈ ਲਾਜ਼ਮੀ ਕੀਤਾ ਹੈ। ਜੇ ਨਹੀਂ ਅਪੀਅਰ ਹੋਣਗੇ ਤਾਂ ਉਹਨਾਂ ਨੂੰ ਦੇ ਗ੍ਰਿਫਤਾਰੀ ਵਾਰੰਟ ਜਿਹੜੇ ਇਸ਼ੂ ਹੋਣਗੇ। ਕੰਗਨਾ ਰਣੌਤ ਦੇ ਬਿਹਾਫ ਤੇ ਉਹਨਾਂ ਦੇ ਐਡਵੋਕੇਟ ਅਪੀਅਰ ਹੋਏ ਸੀ ਜੀ ਅੱਜ ਕੋਰਟ ਦੇ ਵਿੱਚ। ਉਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਸੀ ਕੋਰਟ ਦੇ ਵਿੱਚ ਵੀ ਕੰਗਨਾ ਰਣੌਤ ਨੂੰ ਪੇਸ਼ੀ ਤੋਂ ਛੋਟ ਮਿਲ ਸਕੇ ਤੇ ਉਹਨਾਂ ਨੇ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ। ਕੋਰਟ ਨੇ ਉਹਦੇ ਐਪਲੀਕੇਸ਼ਨ ਦਾ ਸਾਡੇ ਤੋਂ ਜਵਾਬ ਲਿਆ ਸੀ ਤੇ ਅਸੀਂ ਜਵਾਬ ਦੇ ਵਿੱਚ ਇਹੀ ਕਿਹਾ ਸੀ, ਇਹ ਵਾਇਲੇਸ਼ਨ ਆਫ ਲਾਅ ਹੈ, ਪਰ ਸੀਆਰਪੀਸੀ ਦੇ ਵਿੱਚ ਇਹਦਾ ਕੋਈ ਪ੍ਰੋਸੀਜਰ ਹੈ ਨਹੀਂ, ਬਾਕੀ ਇਨੀਸ਼ੀਅਲ ਸਟੇਜ ਹੈ, ਉਹਨੂੰ ਇਨੀਸ਼ੀਅਲ ਸਟੇਜ ਤੇ ਇਹ ਛੋਟ ਨਹੀਂ ਮਿਲਣੀ ਚਾਹੀਦੀ। ਤੇ ਕੋਰਟ ਨੇ ਉਹਨਾਂ ਦੀ ਐਪਲੀਕੇਸ਼ਨ ਡਿਸਮਿਸ ਕੀਤੀ ਹੈ ਤੇ ਉਹਨਾਂ ਨੂੰ ਸਿਰਫ ਇੱਕ ਦਿਨ ਦੀ ਜਿਹੜੀ ਹੈ ਹਾਜ਼ਰੀ ਤੋਂ ਛੋਟ ਦਿੱਤੀ ਹੈ ਤੇ ਨੈਕਸਟ ਡੇਟ ਤੇ ਅਪੀਅਰ ਹੋਣ ਲਈ ਕਿਹਾ ਜੀ।
ਅਗਲੀ ਡੇਟ ਕਦੋਂ ਦੀ ਪਈ ਹੈ?
ਅਗਲੀ ਡੇਟ ਇਹਦੇ 'ਚ 27 ਅਕਤੂਬਰ ਡੇਟ ਫਿਕਸ ਕੀਤੀ ਹੈ ਜੀ ਕੋਰਟ ਨੇ।
ਉਹਦੇ ਵਿੱਚ ਕੀ ਕਿਹਾ ਗਿਆ?
ਕੋਰਟ ਨੇ ਉਹਨਾਂ ਦੇ ਕੰਗਨਾ ਰਣੌਤ ਦੇ ਵਕੀਲ ਸਾਹਿਬ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਉਹਨਾਂ ਦੀ ਅੱਜ ਫਿਲਹਾਲ ਅੱਜ ਦੀ ਪੇਸ਼ੀ ਦੀ ਜਿਹੜੀ ਉਹਨਾਂ ਨੂੰ ਛੋਟ ਮਿਲੀ ਹੈ, ਨੈਕਸਟ ਡੇਟ ਤੇ ਉਹਨਾਂ ਨੂੰ ਅਪੀਅਰ ਹੋਣ ਲਈ ਲਾਜ਼ਮੀ ਕੀਤਾ ਹੈ। ਜੇ ਨਹੀਂ ਅਪੀਅਰ ਹੋਣਗੇ ਤਾਂ ਉਹਨਾਂ ਨੂੰ ਦੇ ਗ੍ਰਿਫਤਾਰੀ ਵਾਰੰਟ ਜਿਹੜੇ ਇਸ਼ੂ।